ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਉਮੀਦ ਕਰਦੀ ਹਾਂ ਕਿ ਸਾਰੀ ਸੰਗਤ ਸਾਰੇ ਆਪਣੇ ਘਰ ਦੇ ਵਿੱਚ ਰਾਜੀ ਬਾਜੀ ਹੋਵੋਗੇ। ਅਕਾਲ ਪੁਰਖ ਸਾਰਿਆਂ ਤੇ ਕਿਰਪਾ ਰੱਖਣ। ਸੰਗਤ ਜੀ, ਜਿਵੇਂ ਕਿ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀਗੀ, ਜਿਵੇਂ ਆਪ ਸਭ ਨੇ ਪਿਛਲੀਆਂ ਵੀਡੀਓ 'ਚ ਦੇਖਿਆ ਹੋਵੇਗਾ ਕਿ ਆਪਾਂ ਬੱਚਿਆਂ ਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਬਾਣੀ ਨਾਲ ਜੋੜੀਏ, ਬਾਣੀ ਨਾਲ ਜੋੜੀਏ, ਕੀਰਤਨ ਦੇ ਨਾਲ ਜੋੜੀਏ। ਸੋ ਉਸ ਮੰਤਵ ਨੂੰ ਲੈ ਕੇ ਆਪਾਂ ਆਪਣੇ ਗ੍ਰਹਿ ਵਿਖੇ ਹੀ ਜਿਹੜਾ ਬੱਚਿਆਂ ਨੂੰ ਇਸ ਬਾਬਤ ਸਿੱਖਿਆ ਦੇਣੀ ਸ਼ੁਰੂ ਕੀਤੀ ਹਰ ਐਤਵਾਰ। ਸੋ ਅਕਾਲ ਪੁਰਖ ਜੀ ਨੇ ਜਿੰਨੀ ਹਿੰਮਤ ਬਖਸ਼ੀ ਹੈ, ਉਹਨਾਂ ਨਾਲ ਟੀਚਾ ਸ਼ੁਰੂ ਕਰ ਲਿਆ। ਹੌਲੀ ਹੌਲੀ ਚਲੋ ਵੀ ਉੱਪਰ ਕਮਰਾ ਜਿਹੜਾ ਆ ਉਹ ਤਿਆਰ ਨਹੀਂ ਸੀ, ਹੌਲੀ ਹੌਲੀ ਉਹ ਕਰ ਰਹੇ ਆ। ਜਿਵੇਂ ਜਿਵੇਂ ਅਕਾਲ ਪੁਰਖ ਹਿੰਮਤ ਬਖਸ਼ਿਸ਼ ਕਰ ਰਹੇ ਆ, ਉਹ ਸਾਰਾ ਹੋ ਰਿਹਾ। ਔਰ ਅੱਗੇ ਆਪਾਂ ਨੂੰ ਜਿਹੜਾ ਹੈਗਾ ਆ ਉਹ ਸਪੀਕਰ ਦੀ ਲੋੜ ਆ, ਜਿਹਦੇ ਨਾਲ ਮਾਈਕ ਅਟੈਚ ਹੁੰਦੇ ਆ, ਕੋਰਡਲੈਸ ਜਿਹੜੇ ਹੁੰਦੇ ਆ। ਕਿਉਂਕਿ ਜਦੋਂ ਬੱਚਾ ਮਾਈਕ 'ਚ ਬੋਲਦਾ ਹੈ, ਇੱਕ ਤਾਂ ਉਹਦੇ ਵਿੱਚ ਕੌਨਫੀਡੈਂਸ ਆਉਂਦਾ ਹੈ, ਇੱਕ ਉਹਨੂੰ ਪਤਾ ਲੱਗਦਾ ਹੈ ਕਿ ਮੈਂ ਕਿਹੋ ਜਿਹੀ ਆਵਾਜ਼ 'ਚ ਗਾਉਣਾ, ਕਿਹੋ ਲੈਅ 'ਚ, ਕਿਹ ਸੁਰ 'ਚ ਗਾਉਣਾ, ਮੇਰੀ ਆਵਾਜ਼ ਕੀ ਨਿਕਲ ਰਹੀ ਹੈ। ਸੋ ਜਿਹੜਾ ਸਰਚ ਕਰਨ ਤੋਂ ਬਾਅਦ ਦੋ ਕੁ ਸੇਮ ਕੰਪਨੀ ਦੇ ਮੈਂ ਦੇਖੇ, ਉਹਦੇ ਵਿੱਚ ਇੱਕ ਜਿਹੜਾ ਸੀਗਾ ਉਹ ਸੀਗਾ ਜੀ ਅੱਸੀ ਵਾਟ ਦਾ, ਉਹ ਸੀਗਾ ਕੁਛ ਤੇਰ੍ਹਾਂ ਕੁ ਹਜ਼ਾਰ ਦਾ, ਬਾਰਾਂ ਤੇਰ੍ਹਾਂ ਹਜ਼ਾਰ ਦਾ। ਇੱਕ ਸੀਗਾ ਜੀ ਆਪਣਾ ਇੱਕ ਸੌ ਅੱਸੀ ਵਾਟ ਦਾ, ਉਹ ਪੰਦਰਾਂ ਹਜ਼ਾਰ ਕੁਛ ਕਿੰਨੇ ਕੁ ਰੁਪਏ ਦਾ ਸੀ। ਸੋ ਮੈਨੂੰ ਜਿਹੜਾ ਹੈਗਾ ਉਹ ਜਿਹੜਾ ਹੈਗਾ ਆ ਇੱਕ ਸੌ ਅੱਸੀ ਵਾਟ ਵਾਲਾ ਠੀਕ ਲੱਗਿਆ। ਸੋ ਸੰਗਤ ਜੀ, ਕਿਉਂਕਿ ਕੁਛ ਵੀ ਜਿਹੜਾ ਆ ਉਹ ਕਦਮ ਦਰ ਕਦਮ ਹੁੰਦਾ ਹੈ। ਹੁਣ ਜਿਵੇਂ ਕਿ ਅੱਗੇ ਹੁਣ ਬੱਚਿਆਂ ਦੇ ਐਗਜ਼ਾਮ ਜਿਹੜੇ ਉਹ ਖਤਮ ਹੋ ਗਏ ਆ, ਸੋ ਅੱਗੇ ਹੁਣ ਉਹਨਾਂ ਦੀਆਂ ਅਗਲੇ ਮਹੀਨੇ ਕਲਾਸਾਂ ਸ਼ੁਰੂ ਕਰਨੀਆਂ ਆ ਦੁਬਾਰਾ ਤੋਂ। ਅਤੇ ਆਪਣੇ ਕੋਲ ਜਿਹੜਾ ਹੈਗਾ ਆ ਵੀ ਉਹ ਤੋਂ ਪਹਿਲਾਂ ਪਹਿਲਾਂ ਇਹ ਕਮਰਾ ਰੈਡੀ ਕਰਵਾਉਣਾ ਵਾ, ਉਹ ਕਰਵਾ ਕੇ ਚਲੋ ਉਹ ਸਾਰਾ ਹੋ ਜਾਣਾ ਹੈ। ਅਤੇ ਆਪਾਂ ਨੂੰ ਮੇਨਲੀ ਜਿਹੜਾ ਹੈਗਾ ਆ ਉਹ ਲੋੜ ਹੈ ਅਤੇ ਮਾਈਕ ਮਾਈਕ ਦੀ ਲੋੜ ਹੈ, ਸਪੀਕਰ ਵਾਲੇ। ਅਤੇ ਬਾਕੀ ਕਿਉਂਕਿ ਮੇਰਾ ਮੁੱਖ ਟੀਚਾ ਇਹ ਹੈਗਾ ਕਿ ਬੱਚਿਆਂ ਨੂੰ ਇਸ ਪਾਸੇ ਲਾਇਆ ਜਾਵੇ, ਗੁਰਬਾਣੀ ਕੀਰਤਨ ਦੇ ਨਾਲ ਹੈ ਨਾ, ਬਾਣੀ ਦੇ ਨਾਲ ਜੋੜਿਆ ਜਾਵੇ। ਖਾਸ ਕਰਕੇ ਮੈਂ ਲੜਕੀਆਂ ਨੂੰ ਇਸ ਪਾਸੇ, ਧੀਆਂ ਆਪਣੀਆਂ ਨੂੰ ਲਾਉਣਾ ਚਾਹੁੰਦੀ ਹਾਂ, ਕਿਉਂਕਿ ਜਿਹੋ ਜਿਹਾ ਸਮਾਂ ਚੱਲ ਰਿਹਾ ਹੈ, ਉਹਨਾਂ ਨੂੰ ਬਾਣੀ ਦਾ ਬੋਧ ਹੋਣਾ ਬਹੁਤ ਜ਼ਰੂਰੀ ਹੈ। ਫਿਰ ਉਹ ਤੋਂ ਬਾਅਦ ਵਿੱਚ ਅੱਗੇ ਦੀ ਅੱਗੇ ਜਿਹੜਾ ਹੈਗਾ ਆ, ਉਹ ਹੈਗਾ ਕਿ ਲੜਕੀਆਂ ਨੂੰ ਗੱਤਕਾ ਜ਼ਰੂਰ ਸਿਖਾਇਆ ਜਾਵੇ, ਕਿਉਂਕਿ ਅਕੋਰਡਿੰਗ ਟੂ ਟਾਈਮ ਆਪਣੀ ਆਤਮ ਰੱਖਿਆ ਕਰਨਾ ਹਰ ਇੱਕ ਲੜਕੀ ਨੂੰ ਆਉਣਾ ਚਾਹੀਦਾ ਹੈ। ਸੋ ਉਹ ਕਦਮ ਦਰ ਕਦਮ ਵਾਹਿਗੁਰੂ ਜੀ ਸਾਰਾ ਕਰਾਏ ਜਾਣਗੇ। ਸੋ ਮੇਰੇ ਵੀਰ ਭੈਣਾਂ ਨੂੰ ਬੇਨਤੀ ਹੈ ਕਿ ਜਿੰਨਾ ਕੁ ਵੀ ਹੋ ਸਕੇ, ਕਿਉਂਕਿ ਬਹੁਤ ਸਾਰੇ ਜਿਹੜੇ ਆ ਵੀਰ ਭੈਣ ਮੇਰੇ ਨਾਲ ਜੁੜੇ ਆ, ਮੈਂ ਦੇਖਿਆ ਦੇਖਦੀ ਹਾਂ, ਹੈ ਨਾ। ਸੋ ਅਗਰ ਅਸੀਂ ਸਿੱਖਿਆ ਵਾਸਤੇ ਜਾਂ ਇਹੋ ਜਿਹੇ ਜਿਹੜਾ ਆ ਉਹ ਕਾਰਜਾਂ ਵਾਸਤੇ ਦਸਵੰਧ ਨੇਕ ਕੱਢਦੇ ਹਾਂ, ਤਾਂ ਅਕਾਲ ਪੁਰਖ ਜੀ ਹੋਰ ਵੀ ਸਾਡੇ ਗੋਲਕਾਂ 'ਚ ਜਿਹੜਾ ਬਰਕਤ ਪਾਉਂਦੇ ਆ, ਕਿਉਂਕਿ ਇਹ ਤੋਂ ਵੱਡਾ ਜਿਹੜਾ ਭਲਾ ਕੋਈ ਨਹੀਂ ਅਤੇ ਦਸਵੰਧ ਕੋਈ ਨਹੀਂ। ਸੋ ਮੇਰੇ ਵੀਰ ਭੈਣ ਜ਼ਰੂਰ ਇਹ ਜਿਹੜਾ ਸਾਡੇ ਨਾਲ ਜੁੜਨ ਅਤੇ ਮੇਰੇ ਵੀਰ ਭੈਣਾਂ ਨੂੰ ਬੇਨਤੀ ਵੱਧ ਤੋਂ ਵੱਧ ਇਸ ਮੁਹਿੰਮ ਵਿੱਚ ਸਾਡੇ ਨਾਲ ਜੁੜਿਆ ਜਾਵੇ, ਤਾਂ ਜੋ ਅਸੀਂ ਜਿਹੜਾ ਵਾ ਇਹਨਾਂ ਟੀਚਿਆਂ 'ਤੇ ਅੱਗੇ ਵੱਧ ਸਕੀਏ। ਇਹ ਤੋਂ ਅੱਗੇ ਅਸੀਂ ਹੋਰਾਂ ਪਿੰਡਾਂ 'ਚ ਵੀ ਜਾ ਕੇ ਕੈਂਪ ਬੇਸਡ ਲਾ ਸਕੀਏ, ਅਤੇ ਕਿਉਂਕਿ ਆਪ ਵਰਗੇ ਵੀਰ ਭੈਣਾਂ ਦੇ ਸਾਥ ਦੀ ਬਹੁਤ ਜ਼ਿਆਦਾ ਲੋੜ ਆ। ਸੋ ਵਾਹਿਗੁਰੂ ਅਕਾਲ ਪੁਰਖ ਸਾਰਿਆਂ 'ਤੇ ਸਹਾਈ ਹੋਣ। ਮੈਂ ਅਰਦਾਸ ਕਰਦੀ ਹਾਂ ਕਿ ਜੋ ਵੀ ਤੰਗੀਆਂ ਤੋਟਾਂ ਜਾਂ ਕਿਸੇ ਤੋਂ ਪ੍ਰਕਾਰ ਦੀ ਕੋਈ ਵਿਪਤਾ ਮੇਰੇ ਵੀਰ ਭੈਣਾਂ ਦਾ ਹੈਗੀ, ਉਹ ਅਕਾਲ ਪੁਰਖ ਸਾਰੇ ਦੂਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।